ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਸਵਾਲਾਂ ਦੇ ਉੱਤੇ ਚਰਚਾ ਕਰਾਂਗੇ। ਸਵਾਲ ਜੋ Kamal Kaur Bhabhi ਦੇ ਨਾਂ ਦੇ ਉੱਤੋਂ ਜਿਸ ਕੁੜੀ ਦਾ ਕਤਲ ਕੀਤਾ ਗਿਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਨੇ ਜ਼ਿੰਮੇਵਾਰੀ ਲਈ ਜਾਂ ਉਹਨਾਂ ਨੇ ਲਈ, ਬਾਅਦ ਵਿੱਚ ਬਹੁਤ ਕੁਝ ਬਾਹਰ ਆਇਆ। ਬਾਕੀ ਜਿਹੜੇ ਸੋਸ਼ਲ ਮੀਡੀਆ ਜਾਂ YouTube ਜਾਂ ਫੇਸਬੁੱਕ ਜ਼ਰੀਏ ਜਾਂ ਇੰਸਟਾਗ੍ਰਾਮ ਜ਼ਰੀਏ ਅਸ਼ਲੀਲ ਵੀਡੀਓਜ਼ ਕਹਿ ਲਓ ਜਾਂ ਜਿਹਦੇ ਮਤਲਬ ਕਿ ਅਲੱਗ-ਅਲੱਗ ਢੰਗ ਦੇ ਨਾਲ ਜਿਸ ਤਰੀਕੇ ਨਾਲ ਵੀਡੀਓ ਪੇਸ਼ ਕਰਕੇ ਪਾਉਂਦੇ ਸੀਗੇ, ਜਿਹਦੇ ਡਬਲ ਮੀਨਿੰਗ ਨਿਕਲਦੇ ਸੀ, ਉਹਨਾਂ ਨੇ ਕਾਫੀ ਹੱਦ ਤੱਕ ਕਈਆਂ ਨੇ ਮਾਫੀ ਮੰਗ ਲਈ ਹੈ। ਪਰ ਸਵਾਲ ਇਹ ਆ ਕਿ ਕੀ ਇਹਦੇ ਨਾਲ ਅਸ਼ਲੀਲਤਾ ਖਤਮ ਹੋ ਗਈ ਆ, ਜਾਂ ਕੀ ਹੁਣ ਪੰਜਾਬ ਦੇ ਵਿੱਚ ਜੇ ਇਹੋ ਜਿਹੀਆਂ ਵੀਡੀਓਜ਼ ਬਣਾਉਣ ਵਾਲੇ ਜਾਂ ਇਹੋ ਜਿਹੇ ਕੰਟੈਂਟ ਕ੍ਰੀਏਟ ਕਰਨ ਵਾਲੇ ਜਾਂ ਇਹ ਸਭ ਦੇ ਨਾਲ ਕੀ ਹੁਣ ਜਿਹੜੇ ਲੋਕ ਉਹ ਚੀਜ਼ਾਂ ਵੇਂਹਦੇ ਸੀ ਉਹਨਾਂ ਨੂੰ ਅਸੀਂ ਮੁਕਤ ਕਰ ਸਕਦੇ ਹਾਂ? ਬਹੁਤ ਸਾਰੇ ਸਵਾਲ ਹੋਣਗੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਵੇਖ ਸੁਣ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਬਹੁਤ ਜ਼ਰੂਰੀ ਹੋ ਜਾਂਦਾ ਕਿਉਂਕਿ ਤੁਸੀਂ ਇਹਨਾਂ ਮਾਮਲਿਆਂ ਨੂੰ ਬਹੁਤ ਨੇੜਿਓਂ ਮਤਲਬ ਕਿ ਵੇਖਦੇ ਹੋ, ਕਿਉਂਕਿ ਤੁਹਾਡੇ ਕੋਲੇ ਲੋਕ ਆਉਂਦੇ ਨੇ ਜਾਂ ਤੁਸੀਂ ਸੋਸ਼ਲ ਮਤਲਬ ਕਿ ਤਰੀਕੇ ਦੇ ਨਾਲ ਲੋਕਾਂ ਜਦੋਂ ਵਿਚਰਦੇ ਹੋ, ਜਦੋਂ ਅਸੀਂ ਅਲੱਗ-ਅਲੱਗ ਮੀਡੀਆ ਪਲੇਟਫਾਰਮਸ ਦੇ ਉੱਤੇ ਇਹੋ ਜਿਹੀਆਂ ਵੀਡੀਓਜ਼ ਵੇਖਦੇ ਹਾਂ, ਵੈਸੇ ਤਾਂ ਕੁਝ ਅੰਕੜਿਆਂ ਦੇ ਮੁਤਾਬਕ ਕਿ ਜਦੋਂ ਅਸੀਂ ਲਿਸਟ ਕੱਢਦੇ ਹਾਂ ਕਿ ਭਾਰਤ ਦੇ ਅੰਦਰ ਜਾਂ ਦੇਸ਼ ਦੁਨੀਆ ਭਰ ਦੇ ਅੰਦਰ ਕਿੰਨੇ ਕੁ ਲੋਕ ਪੋਰਨ ਵੇਂਹਦੇ ਨੇ, ਕਿਹੜੇ ਖਿੱਤੇ ਚੋਂ ਕਿੰਨੇ ਨੇ, ਕਿੰਨੇ ਪਰਸੈਂਟ ਨੇ, ਤਾਂ ਉਹਦੇ ਚ ਪੰਜਾਬ ਦੀ ਗਿਣਤੀ ਵੀ ਆਉਂਦੀ ਆ। ਜੇ ਕੰਟੈਂਟ ਹੁਣ Kamal Kaur Bhabhi ਨਾਂ ਦੀ ਉਸ ਕੁੜੀ ਨੇ ਪਾਇਆ, ਉਹਨੂੰ ਵੇਖਣ ਵਾਲੇ ਵੀ ਹਾਲੇ ਉਹ ਤਾਂ ਨਹੀਂ ਨਾ ਕਿਸੇ ਪਾਸੇ ਗਏ, ਉਹ ਤਾਂ ਇੱਥੇ ਹੀ ਨੇ, ਉਹ ਕਿਸੇ ਨਾ ਕਿਸੇ ਹੋਰ ਢੰਗ ਦੇ ਨਾਲ ਉਹੋ ਜਿਹਾ ਕੰਟੈਂਟ ਵੇਖਣਗੇ। ਤੁਸੀਂ ਇਸ ਕਤਲ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕਤਲ ਹੋਇਆ, ਜ਼ਿੰਮੇਵਾਰੀ ਲੈ ਲਈ ਗਈ, ਗ੍ਰਿਫਤਾਰੀਆਂ ਹੋ ਗਈਆਂ ਤੇ ਉਸ ਤੋਂ ਬਾਅਦ ਫੇਰ ਧਮਕੀਆਂ ਦਿੱਤੀਆਂ ਜਾ ਰਹੀਆਂ।
ਸੁਖਵਿੰਦਰ ਜੀ, ਅਸਲ 'ਚ ਇਹ ਇਹ ਗੱਲ ਬਿਲਕੁਲ ਸਿੱਧੀ ਸੜਕ ਤੇ ਜਾਣ ਵਾਲੀ ਨਹੀਂ ਹੈ, ਬਹੁਤ ਸਾਰੇ ਵਲ ਵਲੇਵਿਆਂ ਵਾਲੀ ਹੈ। ਦੇਖੋ, ਇੱਕ ਪਾਸੇ ਅਸੀਂ ਗੱਲ ਕਰ ਰਹੇ ਹਾਂ ਵਿਚਾਰਾਂ ਦੀ ਆਜ਼ਾਦੀ, ਜਿੱਥੇ ਅਸੀਂ ਇਹ ਕਹਿ ਦਿੰਦੇ ਹਾਂ ਕਿ ਹਾਂਜੀ ਹਰ ਕਿਸੇ ਨੂੰ ਬੋਲਣ ਦਾ ਹੱਕ ਹੈ। ਇਸ ਹੋਣ ਦੇ ਇਸ ਲਫ਼ਜ਼ ਦੇ ਬਾਵਜੂਦ ਤੁਸੀਂ ਬੋਲ ਕੇ ਵੇਖੋ ਜਰਾ ਅੱਜ ਦੇ ਕਿਸੇ ਵੀ ਪੋਲੀਟੀਸ਼ਨ ਦੇ ਵਿਰੁੱਧ, ਤੁਹਾਡੀ ਅੱਧੇ ਸਕਿੰਟ ਤੋਂ ਪਹਿਲਾਂ ਚੈਨਲ ਬੰਦ ਹੋ ਜਾਏਗੀ। ਬਿਲਕੁਲ ਇਸੇ ਤਰ੍ਹਾਂ ਜਾਤ ਸੰਬੰਧੀ ਸਾਡੇ ਇੰਨੀ ਕੁ ਸਖਤੀ ਕੀਤੀ ਹੋਈ ਹੈ ਕਿ ਕਿਸੇ ਨੂੰ ਉਸ ਸ਼ਬਦ ਨਾਲ ਜੇ ਬੋਲ ਲਿਆ ਜਾਏ ਤਾਂ ਤੁਹਾਨੂੰ ਅੰਦਰ ਤਾੜ ਦੇਣਗੇ। ਯਾਨੀ ਜਿੱਥੇ ਚਿੱਤ ਕਰਦਾ ਉਹਨਾਂ ਚੀਜ਼ਾਂ ਤੇ ਸਰਕਾਰਾਂ ਬਹੁਤ ਸਖਤ ਨੇ, ਇਮੀਡੀਏਟ ਐਕਸ਼ਨ ਲੈਂਦੀਆਂ ਤੇ ਉਹ ਅੰਦਰ ਪਰਮਾਨੈਂਟ ਵੀ ਤਾੜੀ ਰੱਖੋ, ਕੋਈ ਉਹਦੀ ਪੁੱਛ ਪ੍ਰਤੀਤ ਹੈ ਹੀ ਨਹੀਂ।
ਹੂੰ।
ਦੂਜੇ ਪਾਸੇ ਇੱਕ ਪੰਜਾਬੀ ਸ਼ਬਦ ਵਿੱਚ ਪੰਜਾਬੀ ਨਾ ਇਸ ਤਰ੍ਹਾਂ ਦੇ ਜੋ ਵੀ ਫੋਰਨ ਹੋਈ, ਉਸ ਤੋਂ ਇਲਾਵਾ ਹਿੰਦੀ ਚ, ਅੰਗਰੇਜ਼ੀ ਚ, ਹੋਰ ਜਿੰਨੀਆਂ ਭਾਸ਼ਾਵਾਂ ਨੇ, ਕਿ ਕਿਸੇ ਵਿੱਚ ਤੁਸੀਂ ਸਾਊਥ ਦੇ ਵਿੱਚ ਦੇਖੋ ਕਿ ਕਿਸੇ ਥਾਂ ਤੇ ਇਹ ਨਹੀਂ ਹਨ। ਕਹਿਣ ਦਾ ਭਾਵ ਇਹ ਹੈ ਕਿ ਜੇ ਸਰਕਾਰਾਂ ਹੀ ਇਸ ਨੂੰ ਰੋਕਣਾ ਨਹੀਂ ਚਾਹੁੰਦੀਆਂ ਤੇ ਸਾਡੇ ਪੋਲੀਟੀਸ਼ਨ ਹੀ ਆਪ ਪੋਰਨ ਮੂਵੀਜ਼ ਬੈਠਦੇ ਨੇ ਅਸੈਂਬਲੀਆਂ ਦੇ ਵਿੱਚ ਦੇਖਦੇ, ਜਿਨ੍ਹਾਂ ਦੀਆਂ ਵੀਡੀਓਜ਼ ਵਾਇਰਲ ਹੋ ਜਾਂਦੀਆਂ। ਬਾਕੀ ਜੋ ਵੀ ਖੇਹ ਸੁਆਹ ਮੈਂ ਸ਼ਬਦ ਵਰਤ ਰਹੀ ਹਾਂ, ਜੋ ਕਰਦੇ ਨੇ ਪਬਲਿਕ ਤੱਕ ਦੇ ਵਿੱਚ ਇਨਵੋਲਵ ਕਰਕੇ, ਭਾਵੇਂ ਉਹ ਲੈਸਬੀਅਨ ਨੇ ਭਾਵੇਂ ਗੇ ਨੇ, ਜੋ ਵੀ ਮਰਜ਼ੀ ਸਭ ਕੁਝ ਉਹ ਕਰ ਰਹੇ ਨੇ, ਸਾਡੇ ਸਾਹਮਣੇ ਸਾਰਾ ਕੁਝ ਆਇਆ ਪਿਆ। ਤੇ ਕਿਸ ਢੰਗ ਨਾਲ ਸਾਡੇ ਅਫਸਰ ਉਹ ਕਿਸ ਹਿਸਾਬ ਨਾਲ ਉਸ ਲੱਚਰਤਾ ਨੂੰ ਕੀ ਕਹਿਣਾ ਚਾਹੁੰਦੇ ਹੋ, ਇਹ ਤਾਂ ਰੱਬ ਹੀ ਜਾਣੇ ਕਿ ਉਹ ਦੋ ਦੋ ਨੂੰ ਜਾਂ ਤਿੰਨ ਤਿੰਨ ਨੂੰ ਵੀ ਇਨਵਾਈਟ ਕਰਦੇ ਨੇ। ਇਹ ਸਾਰਾ ਕੁਝ ਸਾਡੇ ਸਮਾਜ ਦਾ ਹਿੱਸਾ ਜੇ।
ਹੂੰ।
ਉਹਦੇ ਵਿੱਚ ਕੋਈ ਵੀ ਚੀਜ਼ ਜਿਹੜੇ ਹੁਣ ਵੀ ਤੁਸੀਂ, ਮੈਂ ਵੈਸੇ ਖਿਮਾ ਮੰਗ ਤਾਂ ਰਹੀ ਹਾਂ ਕਿ ਮੈਂ ਇਹਨੂੰ ਕਦੇ ਵੀ ਸੁਣਿਆ ਹੀ ਨਹੀਂ ਸੀ। ਅਸਲ 'ਚ ਤੁਸੀਂ ਹੁਣ ਪ੍ਰੋਗਰਾਮ ਤੋਂ ਪਹਿਲਾਂ ਜਿਹੜੇ ਦੋ ਕੁ ਭੇਜੇ, ਮੈਂ ਉਹ ਵੀ ਪੂਰਨ ਰੂਪ ਵਿੱਚ ਨਹੀਂ ਦੇਖ ਸਕੀ। ਖੈਰ ਆਪੋ ਆਪਣਾ ਇੰਟਰਸਟ ਹੁੰਦਾ ਜੀ, ਕੋਈ ਜਿਹੜੇ ਵੀ ਇਸ ਪਾਸੇ ਦੇਖਣ ਵਾਲੇ ਘੱਟ ਨਹੀਂ ਨੇ, ਯਾਨੀ ਉਹਨਾਂ ਨੂੰ ਕਿਸੇ ਵੀ ਭਾਸ਼ਾ ਵਿੱਚ ਮਿਲ ਜਾਏਗਾ, ਉਹ ਇਸ ਪਾਸੇ ਵੱਲ ਜਾਣਗੇ ਹੀ। ਇਹਦਾ ਮਤਲਬ ਇਹ ਹੋਇਆ ਕਿ ਜੇ ਅਸੀਂ ਜਾਤੀਵਾਚਕ ਸ਼ਬਦ ਬੋਲਣ ਤੋਂ ਸਖਤੀ ਨਾਲ ਬੱਚਿਆਂ ਨੂੰ ਰੋਕ ਸਕਦੇ ਹਾਂ ਜਾਂ ਇਸ ਚੀਜ਼ ਤੇ ਤਾੜ ਸਕਦੇ ਹਾਂ ਭਾਈ ਕਿਸੇ ਵੀ ਪੋਲੀਟੀਸ਼ੀਅਨ ਵਿਰੁੱਧ ਨਾ ਬੋਲਿਓ, ਅੰਦਰ ਤਾੜ ਦਿੱਤੇ ਜਾਓਗੇ, ਤਾਂ ਉਹਦਾ ਮਤਲਬ ਜੇ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦਿੱਤੀ ਕਿ ਭਾਈ ਤੁਸੀਂ ਇਸ ਪਾਸੇ ਵੱਲ ਨਹੀਂ ਜਾਣਾ ਜਾਂ ਇਸ ਪਾਸੇ ਵੱਲ ਨਾ ਦੇਖੋ, ਉਹ ਜ਼ਿਆਦਾ ਸਾਡੇ ਰਿਸਪੌਂਸਿਬਿਲਿਟੀ ਜ਼ਿਆਦਾ ਬਣ ਜਾਂਦੀ, ਕਿਉਂਕਿ ਸਰਕਾਰ ਇਸ ਪਾਸਿਓਂ ਅੱਖਾਂ ਮੀਟ ਚੁੱਕੀ ਹੈ।
ਹੂੰ।
ਉਹ ਆਪ ਜਦੋਂ ਇਨਵੋਲਵਡ ਹੋਣ ਉਹਨਾਂ ਨੂੰ ਕੀ ਲੋੜ ਹੈ ਇਹਨੂੰ ਬਲੌਕ ਕਰਨ ਦੀ। ਪਰ ਪੰਜਾਬੀ ਕੱਲੀ ਵਿੱਚ ਇੱਕ ਨੂੰ ਬੰਦ ਕਰਨ ਨਾਲ ਇਹ ਸਮੁੱਚਾ ਪੋਰਨ ਬੰਦ ਨਹੀਂ ਜੇ ਹੋਣ ਲੱਗਾ। ਇਸ ਵੇਲੇ ਜਿਸ ਢੰਗ ਨਾਲ ਚਾਈਲਡ ਪੋਰਨ ਚੱਲ ਰਿਹਾ, ਜਿਸ ਤੇ ਕਿ ਤੁਹਾਨੂੰ ਵੀ ਪਤਾ ਕਿ ਬਹੁਤ ਸਖਤ ਕਾਨੂੰਨ ਨੇ। ਹੁਣ ਜੇ ਅਸੀਂ ਹੋਰਨਾਂ ਚੀਜ਼ਾਂ ਤੇ ਮਿੰਟ ਲਾ ਕੇ ਬੰਦ ਕਰ ਦਿੰਦੇ ਹਾਂ ਵੀ ਫਲਾਣੇ ਪੋਲੀਟੀਸ਼ਨ ਤੇ ਬੋਲਿਆ, ਚਾਈਲਡ ਪੋਰਨ ਤੇ ਇੰਨੇ ਸਖਤ ਕਾਨੂੰਨ ਹੋਣ ਦੇ ਬਾਅਦ ਕਿਉਂ ਉਹਨਾਂ ਦੀ ਗਿਣਤੀ ਵੀ ਵਧੀ ਤੁਰੀ ਜਾ ਰਹੀ ਹੈ ਤੇ ਕਿਉਂ ਉਹਨਾਂ ਦੇ ਖਰੀਦਦਾਰ, ਉਹਨਾਂ ਨੂੰ ਵੇਖਣ ਵਾਲਿਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ? ਇਹਦਾ ਮਤਲਬ ਕਿ ਸਰਕਾਰ ਆਪ ਹੀ ਰੋਕਣਾ ਨਹੀਂ ਚਾਹੁੰਦੀ।
ਬਿਲਕੁਲ।
ਪਰ ਗੱਲ ਇਹ ਹੈ, ਇਸ ਸਾਰੇ ਮਾਹੌਲ ਦੇ ਵਿੱਚ ਮਾਂ ਦੀਆਂ ਲੋਰੀਆਂ ਨਹੀਂ ਬੰਦ ਹੋਈਆਂ, ਜੰਗਾਂ ਦੀਆਂ ਵਾਰਾਂ ਨਹੀਂ ਬੰਦ ਹੋਈਆਂ। ਤਾਂ ਮਤਲਬ ਸਿਰਫ ਬੜੀ ਸਪਸ਼ਟ ਗੱਲ ਏ ਕਿ ਚੰਗੇ ਲੋਕ ਤਾਂ ਹਨ, ਚੰਗੀ ਸੋਚ ਵੀ ਹੈ, ਪਰ ਉਸ ਉੱਤੇ ਜਦੋਂ ਮਾੜੀ ਸੋਚ ਹਾਵੀ ਹੋ ਜਾਏ, ਉਦੋਂ ਸਾਡੇ ਸਭ ਤੋਂ ਪਹਿਲਾ ਰੋਲ ਸਾਡੇ ਮਾਪਿਆਂ ਦਾ ਸ਼ੁਰੂ ਹੁੰਦਾ ਕਿ ਅਸੀਂ ਕੀ ਸਿਖਾਇਆ ਬੱਚੇ ਨੂੰ, ਕਿਹੜੀ ਸੇਧ ਦਿੱਤੀ।
ਬਿਲਕੁਲ।
ਕਿਉਂਕਿ ਇੱਕੋ ਘਰ ਚੋਂ ਜੇ ਇੱਕ ਬੱਚਾ ਡਰੱਗਸ ਵੱਲ ਜਾਂਦਾ ਤੇ ਦੂਜਾ ਬਹੁਤ ਸੋਹਣਾ ਪੜ੍ਹ ਲਿਖ ਕੇ ਅਫਸਰ ਬਣ ਜਾਂਦਾ, ਤਾਂ ਮਤਲਬ ਹੈ ਸੇਧ ਦੇਣ ਵਿੱਚ ਕਮੀ ਤਾਂ ਮਾਪਿਆਂ ਦੀ ਰਹੀ।
ਹੂੰ।
ਹੁਣ ਦੂਜੇ ਪਾਸੇ ਸਕੂਲਾਂ ਦੇ ਵਿੱਚ ਆਪਾਂ ਪਹਿਲਾਂ ਵੀ ਇਹ ਜ਼ਿਕਰ ਕੀਤਾ ਕਿ ਸਾਡੇ ਸਕੂਲ ਸਿਰਫ ਇਸ ਵੇਲੇ ਮਿੰਟਿੰਗ ਮਨੀ ਵਾਲਾ ਹਾਲ ਹੈ। ਭਾਵੇਂ ਬਹੁਤ ਸਾਰੇ ਤੁਹਾਡੇ ਨਾਲ ਜੁੜੇ ਹੋਏ ਨੇ ਵਿਦਿਆ ਟੀਚਰਸ ਕਾਫੀ, ਪਰ ਮੇਬੀ ਉਹਨਾਂ ਨੂੰ ਗੁੱਸਾ ਲੱਗੇ, ਪਰ ਗੱਲ ਸੱਚ ਹੈ ਕਿ ਅਸੀਂ ਜਿਸ ਹਿਸਾਬ ਦੀਆਂ ਫੀਸਾਂ ਵਧਾਈ ਤੁਰੀ ਜਾ ਰਹੇ ਹਾਂ, ਜਿਸ ਹਿਸਾਬ ਦੇ ਅਸੀਂ ਕਿ ਡਰੈਸਿਸ ਸਾਡੇ ਤੋਂ ਲਓ, ਕਿਤਾਬਾਂ ਸਾਡੇ ਤੋਂ ਲਓ, ਜੋ ਵੀ ਅਸੀਂ ਮਾਹੌਲ ਕ੍ਰੀਏਟ ਕੀਤਾ ਹੋਇਆ, ਤੇ ਸਕੂਲਾਂ ਦੀਆਂ ਬੱਸਾਂ ਸਾਡੇ ਤੋਂ, ਯਾਨੀ ਹਰ ਚੀਜ਼ ਚੋਂ ਐਕਡੈਮਿਕ ਤਾਂ ਛੱਡ ਦਿਓ, ਬਾਕੀ ਹੋਰ ਚੀਜ਼ਾਂ ਤੇ ਅਸੀਂ ਜ਼ਿਆਦਾ ਫੰਡਸ ਇਕੱਠੇ ਕਰ ਰਹੇ ਹਾਂ, ਤੇ ਸਿਰਫ ਉਹਨਾਂ ਨੂੰ ਨੰਬਰ ਲੈਣ ਤੱਕ ਹੀ ਸੀਮਤ ਕਰਤਾ ਵੀ ਸ਼ਾਮ ਨੂੰ ਤੁਸੀਂ ਫੇਰ ਟਿਊਸ਼ਨਾਂ ਲਾਓ।
ਹੂੰ।
ਇਹਦਾ ਮਤਲਬ ਹੈ ਕਿ ਅਸੀਂ ਸਦਾਚਾਰਕ ਸਿੱਖਿਆ ਮਨਫੀ ਕਰਤੀ।
ਹੂੰ।
ਟੀਚਰਸ ਦਾ ਜਿਹੜਾ ਰੋਲ ਉਹ ਸੀ ਕਿ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਮੈਂ ਨਹੀਂ ਕਸੂਰਵਾਰ ਠਹਿਰਾਉਂਦੀ, ਕਿਉਂਕਿ ਸਕੂਲ ਮੈਨੇਜਮੈਂਟ ਜੋ ਕਿ ਮੈਜੋਰਿਟੀ ਆਫ the Times ਅਸੀਂ ਦੇਖ ਰਹੇ ਹਾਂ ਪੋਲੀਟੀਸ਼ੀਅਨਸ ਦੇ ਹੱਥ ਹੀ ਆ ਚੁੱਕੀ ਹੈ, ਉਹ ਚਾਹੁੰਦੇ ਹੀ ਇਹ ਨੇ ਕਿ ਸਾਡੇ ਸਕੂਲ ਦਾ ਨਾਮ ਚਮਕੇ ਵੀ ਇੰਨੇ ਫੀਸਦ ਬੱਚੇ ਜੀ ਸੌ ਪਰਸੈਂਟ ਲੈ ਗਏ, ਇੰਨੇ ਇਹ ਲੈ ਗਏ। ਸੋ ਸਾਰੇ ਦਾ ਸਾਰਾ ਜ਼ੋਰ ਉਸੇ ਉੱਤੇ ਹੀ ਹੈ। ਹੁਣ ਜਦੋਂ ਅਸੀਂ ਰਿਜ਼ਲਟ ਓਰੀਐਂਟਡ ਪੜ੍ਹਾਈ ਦੇ ਰਹੇ ਹਾਂ, ਜਿਸ ਵਿੱਚ ਪ੍ਰੈਸ਼ਰ ਮਾਪਿਆਂ ਤੇ ਵੀ ਬੱਚਿਆਂ ਤੇ ਵੀ ਇੰਨਾ ਜ਼ਿਆਦਾ ਕਿ ਉਹ ਬੱਚਾ ਆਪਣਾ, ਜਦੋਂ ਮੈਂ ਹੁਣ ਐਜ਼ ਚਾਈਲਡ ਸਪੈਸ਼ਲਿਸਟ ਦੱਸ ਰਹੀ ਹਾਂ ਕਿ ਇੰਨੇ ਸਟ੍ਰੈਸ ਚੋਂ ਨਿਕਲਣ ਲਈ ਮਾਂ ਪਿਓ ਤਾਂ ਉਹਦੇ ਦੋਸਤ ਬਣ ਨਹੀਂ ਰਹੇ, ਟੀਚਰ ਵੀ ਇੱਕੋ ਹੀ ਪਾਸੇ ਧੱਕ ਰਹੇ ਨੇ, ਤਾਂ ਉਹ ਬੱਚਾ ਦੋਸਤਾਂ ਵੱਲ ਜਦੋਂ ਨਿਕਲੇਗਾ, ਜਦੋਂ ਵੀ ਸੋਸ਼ਲ ਮੀਡੀਆ ਜਾਏਗਾ, ਉਹਨੂੰ ਸਭ ਤੋਂ ਵੱਧ ਇਹੀ ਪਰੋਸਿਆ ਮਿਲੇਗਾ।
ਹੂੰ।
ਇੱਕ ਯੂਟਿਊਬ ਦੇ ਹੁੰਦਿਆਂ ਤੁਸੀਂ ਦੇਖੋ, ਤੁਸੀਂ ਵੀ ਯੂਟਿਊਬ ਤੇ ਹੋ, ਯੂਟਿਊਬ ਆਪ ਵੀ ਪ੍ਰਮੋਟ ਕਿਸ ਥਾਂ ਤੇ ਕਿਸ ਚੀਜ਼ ਨੂੰ ਕਰਦਾ, ਉਹ ਦੇਖ ਕੇ ਤਾਂ ਹੀ ਕਰਦਾ ਵੀ ਇਹਨੂੰ ਸੁਣਨ ਵਾਲੇ ਲੋਕ ਵੱਧ ਨੇ, ਇਹਨਾਂ ਇਹਨਾਂ ਥਾਵਾਂ ਤੇ ਦਿਆਂ, ਉਹਨਾਂ ਦੇ ਫਾਲੋਅਰਸ ਵੱਧ ਹੁੰਦੇ ਨੇ।
ਹੂੰ।
ਹੁਣ ਤੁਹਾਡੇ ਮੇਰੇ ਚਾਰ ਮਿਲੀਅਨ ਜੇ ਨਹੀਂ ਨੇ, ਤੇ ਫਿਰ ਉਸ ਕੁੜੀ ਦੇ ਜੇ ਚਾਰ ਮਿਲੀਅਨ ਹਨ ਤਾਂ ਸੁਣਨ ਵਾਲੇ ਹੀ ਸਨ ਨਾ।
ਬਿਲਕੁਲ।
ਉਹ ਚਾਰ ਮਿਲੀਅਨ ਇਸ ਇੱਕ ਤੋਂ ਹਟ ਕੇ ਤੁਹਾਨੂੰ ਲੱਗਦਾ ਕਿ ਹੋਰ ਜਿੱਥੇ ਉਹਨਾਂ ਨੂੰ ਲੱਖ ਹੋਰ ਸਾਈਟਸ ਮਿਲ ਰਹੀਆਂ ਹੋਣਗੀਆਂ, ਉਧਰ ਨੂੰ ਤੁਰ ਜਾਣਗੇ, ਉਹਨਾਂ ਨੂੰ ਕੀ ਫਰਕ ਪਿਆ?
ਬਿਲਕੁਲ।
ਜਾਂ ਕੀ ਇਸ ਚੀਜ਼ ਨਾਲ ਆਪਾਂ ਸਮਝ ਸਕਦੇ ਹਾਂ ਕਿ ਫੋਰਸ ਨਾਲ ਕਿਸੇ ਵੀ ਚੀਜ਼ ਨੂੰ ਆਪਾਂ ਇਸ ਤਰੀਕੇ ਦੇ ਫੋਰਸ ਨਾਲ ਨਹੀਂ ਰੋਕ ਸਕਣ ਲੱਗੇ। ਇਹ ਚੀਜ਼ ਨਾਲ ਵਕਤੀ ਤੌਰ ਤੇ ਭਾਵੇਂ ਕੁਝ ਤੁਹਾਨੂੰ ਲੱਗਦੇ ਹੋਣਗੇ ਵੀ ਇਸ ਵੇਲੇ ਡਰ ਕੇ ਜਾਂ ਹਟ ਕੇ ਪਰੇ ਹੋ ਜਾਣਗੇ, ਪਰ ਸੋਲਿਊਸ਼ਨ ਵੀਰਾ ਉਹਦਾ ਕਤਲ ਤਾਂ ਕਦੇ ਵੀ ਨਹੀਂ ਹੋ ਸਕਦਾ।
ਬਿਲਕੁਲ।
ਕਤਲ ਕਿਸੇ ਵੀ ਚੀਜ਼ ਤੇ ਆਪਾਂ ਕਿਸੇ ਵੀ ਪਾਸਿਓਂ ਜਸਟੀਫਾਈ ਕਰ ਹੀ ਨਹੀਂ ਸਕਦੇ। ਕਿਸੇ ਇੱਕ ਲਈ ਕੋਈ ਇੱਕ ਗੁਨਾਹ ਆਪ, ਯਾਨੀ ਅਸੀਂ ਕਿਉਂ ਬਣਾਏ ਕਾਨੂੰਨ, ਕਿਉਂ ਸਭ ਕੁਝ, ਜੇ ਅਸੀਂ ਫੈਸਲੇ ਹੀ ਆਪ ਲੈਣ ਲੱਗ ਜਾਵਾਂਗੇ ਤਾਂ ਫਿਰ ਤਾਂ ਇਹ ਸਹੀ ਰਸਤਾ ਨਹੀਂ ਹੋਏਗਾ। ਅੱਗੇ ਵੀ ਇਹ ਸ਼ੁਰੂ ਹੋਇਆ ਸੀ, ਅੱਖ ਦੇ ਬਦਲੇ ਅੱਖ, ਹੱਥ ਦੇ ਬਦਲੇ ਹੱਥ, ਯਾਨੀ ਗਰਦਨ ਬਦਲੇ ਗਰਦਨ। ਇਹ ਚੀਜ਼ਾਂ ਅਲਟੀਮੇਟਲੀ ਜਿਵੇਂ ਜਿਵੇਂ ਸਮਾਜ ਵਿੱਚ ਤਬਦੀਲੀ ਹੋਈ ਉਹ ਬਦਲੀਆਂ ਗਈਆਂ। ਕਿ ਸਹੀ ਢੰਗ ਨਾਲ ਲੱਭਿਆ ਜਾਵੇ ਤੇ ਉਸੇ ਰਸਤੇ ਹੀ ਸਜ਼ਾ ਹੋਣੀ ਚਾਹੀਦੀ ਹੈ।
ਬਿਲਕੁਲ।
ਭਾਵੇਂ ਇਸ ਨੂੰ ਜੇ ਦੇਖੋ ਨਾ, ਇੱਕ ਸੋਚ ਨੂੰ ਆਪਾਂ, ਸਾਡੇ ਸ਼ਹੀਦ ਭਗਤ ਸਿੰਘ ਸੀ, ਸੋਚ ਸੀ ਨਾ ਇੱਕ, ਕਿ ਉਹਨੂੰ ਮਿਟਾ ਲਿਆ ਆਪਾਂ, ਉਹਨਾਂ ਨੇ ਜਿਸ ਵੀ ਢੰਗ ਨਾਲ ਉਹਨਾਂ ਨੇ ਕੀਤਾ, ਅਹ ਜਿਵੇਂ ਵੀ ਉਹਨਾਂ ਨੂੰ ਭਾਵੇਂ ਵਕਤ ਤੋਂ ਪਹਿਲਾਂ ਫਾਂਸੀ ਦੇ ਦਿੱਤੀ, ਸਭ ਕੁਝ ਕਰ ਲਿਆ, ਕਿ ਉਹ ਸੋਚ ਮਿਟ ਸਕੀ? ਤੁਹਾਨੂੰ ਲੱਗਦਾ ਅੱਜ ਕਿ ਕਿਸੇ ਵੀ ਨੌਜਵਾਨ ਗੱਭਰੂ ਦੇ ਮਨ ਵਿੱਚ ਸ਼ਹੀਦ ਭਗਤ ਸਿੰਘ ਵਾਲੀ ਸੋਚ ਨਹੀਂ ਹੋਏਗੀ? ਮੈਂ ਜਾਣਦੀ ਹਾਂ ਬਰਗਾੜੀ ਚੱਲੋ, ਉਸ ਥਾਂ ਤੇ ਵੀ ਬੈਠੇ ਨੇ ਗਰੀਬ ਘਰਾਂ ਦੇ ਬੱਚੇ, ਉਹ ਅਜੇ ਵੀ ਉਸ ਸੋਚ ਦੇ ਨਾਲ ਜੁੜੇ, ਲਾਇਬ੍ਰੇਰੀਆਂ ਵਿੱਚ ਕਿਤਾਬਾਂ ਪੜ੍ਹਦੇ ਨੇ।
ਹੂੰ
ਯਾਨੀ ਕਹਿਣ ਦਾ ਮੇਰਾ ਭਾਵ ਇਹ ਹੈ ਕਿ ਚੰਗੇ ਲੋਕ ਮੁੱਕੇ ਨਹੀਂ ਤੇ ਨਾ ਚੰਗੀ ਸੋਚ ਕਦੇ ਵੀ ਖਤਮ ਹੁੰਦੀ ਜੇ। ਇਹ ਮਾੜੀ ਸੋਚ ਉਸ ਉੱਤੇ ਹਾਵੀ ਜ਼ਰੂਰ ਹੋ ਸਕਦੀ ਹੈ, ਪਰ ਜੇ ਅਸੀਂ ਨੀਂਹ ਮਜ਼ਬੂਤ ਆਪਣੇ ਬੱਚਿਆਂ ਦੀ ਰੱਖੀ ਹੋਈ ਹੈ, ਫਿਰ ਉਹ ਭਾਵੇਂ ਉਹਨਾਂ ਦੇ ਅੱਖਾਂ ਅੱਗੋਂ ਹੀ ਲੰਘ ਵੀ ਜਾਏ ਤਾਂ ਉਹ ਬਹੁਤੀ ਦੇਰ ਇਸ ਉੱਤੇ ਟਿਕਣਗੇ ਨਹੀਂ, ਉਹ ਇਸ ਨੂੰ ਅਵੋਇਡ ਹੀ ਕਰਕੇ ਆਪਣੇ ਕੰਮ ਵਿੱਚ ਜੁਟੇ ਰਹਿਣਗੇ। ਪਰ ਜੇ ਅਸੀਂ ਵਿਹਲੜਾਂ ਦਾ ਵੱਗ ਤਿਆਰ ਕੀਤਾ, ਤਾਂ ਜ਼ਾਹਿਰ ਹੈ ਉਹ ਬਹੁਤ ਵਿਹਲਾ ਟਾਈਮ ਲੈ ਕੇ ਬੈਠੇ ਨੇ, ਉਹਨਾਂ ਨੇ ਇਸੇ ਪਾਸੇ ਵੱਲ ਨੂੰ ਹੀ ਝੁਕਾ ਰੱਖਣਾ। ਜੇ ਅਸੀਂ ਇੰਟੈਲੈਕਟ ਕਿਸੇ ਦੀ ਉਸ ਪੱਧਰ ਤੇ ਕਰ ਦਿੱਤੀ, ਹੁਣ ਫਰਜ਼ ਕਰੋ ਕੋਈ ਨਿਊਕਲੀਅਰ ਸਾਇੰਟਿਸਟ ਹੈ, ਉਹਦੇ ਕੋਲ ਵਿਹਲ ਨਹੀਂ ਹੈ ਕਿ ਮੈਂ ਦਿਨ ਵਿੱਚ ਛੇ ਘੰਟੇ ਇਹੋ ਜਿਹੀਆਂ ਚੀਜ਼ਾਂ ਦੇਖਾਂ, ਉਹਦਾ ਆਪਣਾ ਕੰਮ ਹੋਏਗਾ ਕਿ ਮੈਂ ਖੋਜ ਵਿੱਚ ਰੁੱਝਿਆ, ਮੇਰੀ ਪ੍ਰਾਇਓਰਿਟੀ ਉਸ ਵੱਲ ਹੈ, ਉਹ ਇਸ ਪਾਸੇ ਨਹੀਂ ਆਏਗਾ।
ਹੂੰ
ਬਿਲਕੁਲ ਇੰਝ ਹੀ ਕੋਈ ਖੇਡਾਂ ਲਈ ਤਿਆਰ ਹੋ ਰਿਹਾ, ਉਹਨੂੰ ਪਤਾ ਵੀ ਮੈਂ ਛੇ ਘੰਟੇ ਦੀ ਪ੍ਰੈਕਟਿਸ ਕਰਨੀ ਹੈ, ਤਾਂ ਉਹ ਇਸ ਪਾਸੇ ਵੱਲ ਨਹੀਂ ਝੁਕਾ ਰੱਖੇਗਾ। ਸੋ ਜਿਹੜੇ ਅਚੀਵਰਸ ਹੋਣਗੇ ਉਹ ਇਸ ਪਾਸੇ ਵੱਲ ਨਹੀਂ ਜਾਣਗੇ, ਪਰ ਜਿਹੜੇ ਵਿਹਲੜ ਤਿਆਰ ਹੀ ਕੀਤੇ ਜਾਂਦੇ ਹੋਣ ਸਾਡੇ ਪੋਲੀਟੀਸ਼ੀਅਨਸ ਵੱਲੋਂ, ਧਿਆਨ ਕਰਿਓ, ਸਾਡੇ ਕੋਲ ਇਹੋ ਜਿਹੀਆਂ ਵੀਡੀਓਜ਼ ਆ ਚੁੱਕੀਆਂ ਨੇ ਜਿਹੜੀਆਂ ਕਲੀਅਰ ਕਰਦੀਆਂ ਨੇ ਕਿ ਉਹਨਾਂ ਨੂੰ ਕੰਮ ਦਿੱਤਾ ਜਾਂਦਾ ਸੀ।
ਹੂੰ
ਹੁਣ ਇਸੇ ਹੀ ਪਾਰਟੀ ਦੇ ਵਿੱਚੋਂ ਹੀ ਨਿਕਲ ਕੇ ਵੱਖ ਹੋਇਆ ਬੰਦਾ ਜਿਹੜਾ ਦੱਸ ਰਿਹਾ ਸਾਨੂੰ ਸਵੇਰ ਨੂੰ ਇੱਕ ਕੰਮ ਦਿੱਤਾ ਜਾਂਦਾ ਸੀ ਵੀ ਫਲਾਣੇ ਦੂਜੇ ਪਾਰਟੀ ਦੇ ਮੰਤਰੀ ਨੂੰ ਇਸ ਪਾਸੋਂ ਅੱਜ ਸ਼ੁਰੂ ਹੋ ਜਾਓ ਤੇ ਸਾਰਾ ਦਿਨ ਇੱਕੋ ਹੀ ਚੀਜ਼ ਨੂੰ ਤੁਸੀਂ ਇਹ ਸਾਰੇ ਜਣਿਆਂ ਨੂੰ ਢਾਣਾ।
ਹੂੰ।
ਅਗਲੇ ਦਿਨ ਆ ਦੂਸਰੇ ਪਾਸੇ ਨੂੰ, ਤੇ ਤੀਜੀ ਪਾਰਟੀ ਦਾ ਹੁਣ ਇਸ ਬੰਦੇ ਦੇ ਆਹ ਪੁਆਇੰਟ ਲੈ ਕੇ ਹੁਣ ਤੁਸੀਂ ਆਹ ਸੌ ਬੰਦੇ ਸ਼ੁਰੂ ਹੋ ਜਾਓ ਤੇ ਆਹ ਤੁਸੀਂ ਜੀ ਸ਼ਾਮ ਤੱਕ ਤਹਿਲਕਾ ਮਚਾ ਦਿਓ, ਪੰਜ ਹਜ਼ਾਰ ਵੀਡੀਓਜ਼ ਕੱਢ ਦਿਓ। ਹੁਣ ਜਦੋਂ ਤੁਸੀਂ ਪੋਲੀਟੀਸ਼ੀਅਨਸ ਨੇ ਹੀ ਇਹੋ ਜਿਹੇ ਬੰਦਿਆਂ ਨੂੰ ਲਾਇਆ ਹੀ ਵੀ ਵਿਹਲੇ ਬਹਿ ਕੇ ਤੁਸੀਂ ਸਿਰਫ ਦੂਜੇ ਨੂੰ ਢਾਉਣਾ ਤੇ ਨੈਗੇਟਿਵਿਟੀ ਕ੍ਰੀਏਟ ਕਰਨੀ ਹੈ, ਤਾਂ ਉਹ ਮੈਨੂੰ ਦੱਸੋ ਬਾਕੀ ਦੇ ਸਮੇਂ ਕੀ ਲੱਭਦੇ ਹੋਣਗੇ?
ਬਿਲਕੁਲ।
ਤਾਂ ਇਸ ਰਾਹ ਵੱਲ ਤੋਰਨ ਵਾਲੇ ਕੌਣ ਨੇ? ਪੋਲੀਟੀਸ਼ੀਅਨ ਹੀ ਜਦੋਂ ਆਪ ਇਸ ਪਾਸੇ ਵੱਲ ਨੂੰ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਪਾਸੇ ਧੱਕਦੇ ਹੋਣ ਇੱਕ ਨੈਗੇਟਿਵਿਟੀ ਵੱਲ, ਤਾਂ ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਵੱਲ ਹੀ ਖਿੱਚੇ ਜਾਣਾ। ਉਹਨਾਂ ਨੂੰ ਇੱਕ ਛੱਡ ਕੇ ਦੋ, ਉਹਨਾਂ ਨੇ ਕੋਈ ਪਰਸਨਲ ਇੰਟਰਸਟ ਨਹੀਂ ਹੈ ਕਿਸੇ ਇੱਕ ਨਾਲ।
ਹੂੰ।
ਇਹ ਨਹੀਂ ਹੋਏਗਾ ਦੂਜਾ, ਦੂਜਾ ਨਹੀਂ ਹੋਏਗਾ ਤੀਜਾ, ਤੀਜਾ ਨਹੀਂ ਹੋਏਗਾ ਚੌਥਾ। ਕਰੇ ਤਾਂ ਬਿਲਕੁਲ ਹੀ ਗਲਤ ਹੈ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਪੌਰਨ ਖਤਮ ਕਰ ਲਵਾਂਗੇ ਇੱਕ ਨੂੰ ਮਾਰ ਕੇ, ਮਤਲਬ ਹੀ ਨਹੀਂ, ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਜੇ ਅਸੀਂ ਅੱਜ ਬਾਰਾਂ ਵਰਿਆਂ ਦੀ ਧੀ ਨੂੰ ਪ੍ਰੈਗਨੈਂਟ ਹੋਣ ਤੋਂ ਨਹੀਂ ਰੋਕ ਸਕਦੇ, ਤਾਂ ਮੈਨੂੰ ਸਮਝਾਓ ਹੋਰ ਕਿਹੜੀ ਚੀਜ਼ ਤੋਂ ਰੋਕ ਲਾਂਗੇ?
ਹੂੰ।
ਸਾਡੇ ਕੋਲ ਕੇਸ ਆ ਚੁੱਕੇ, ਤਾਂ ਆਪ ਖੜੇ ਕਿਹੜੀ ਲੈਵਲ ਤੇ ਆ ਇਹ ਦੇਖੋ ਨਾ ਕਿ ਅਸੀਂ ਬਲਾਤਕਾਰ ਪਹਿਲਾਂ ਨਾਲੋਂ ਦਸ ਗੁਣਾ ਵਧਾ ਦਿੱਤੇ ਨੇ, ਘਰਾਂ ਅੰਦਰ ਧੀਆਂ ਸੁਰੱਖਿਅਤ ਨਹੀਂ ਰੱਖੀਆਂ ਹੋਈਆਂ।
ਹੂੰ।
ਇਹ ਪਰੋਸੀ ਸਾਡੇ ਹੱਥਾਂ 'ਚ ਛੇ ਮਹੀਨੇ ਦੇ ਬਾਲ ਨੂੰ ਫੜਾ ਕੇ ਜਿਹੜੀ ਮਾਂ ਤੁਰ ਜਾਂਦੀ ਹੈ ਰੋਟੀ ਬਣਾਉਣ, ਉਹ ਕੀ ਦੇਖ ਰਿਹਾ? ਕੋਈ ਕੋਈ ਚੈੱਕ ਰੱਖਿਆ ਕਦੇ ਕਿਸੇ ਨੇ? ਜੇ ਅਸੀਂ ਬੱਚਿਆਂ ਉੱਤੇ ਚੈੱਕ ਹੀ ਨਹੀਂ ਰੱਖ ਸਕੇ ਕਿ ਤੁਸੀਂ ਕੀ ਦੇਖਣਾ ਕੀ ਨਹੀਂ ਦੇਖਣਾ, ਤਾਂ ਫਿਰ ਅਸੀਂ ਅਗਾਂਹ ਦੀ ਕੀ ਗੱਲ ਕਰਦੇ ਹਾਂ? ਸਰਕਾਰਾਂ ਸੌਂ ਚੁੱਕੀਆਂ, ਉਹਨਾਂ ਲਈ ਅੱਖਾਂ ਮੀਟ ਲਈਆਂ, ਉਹਨਾਂ ਦਾ ਇਹ ਕੋਈ ਕੰਮ ਉਹਨਾਂ ਲਈ ਹੈ ਹੀ ਨਹੀਂ, ਉਹ ਆਪਣੇ ਕੰਮਾਂ 'ਚ ਰੁੱਝੀਆਂ ਨੇ।
ਹੂੰ।
ਮੈਂ ਤਾਂ ਅੱਗੇ ਹੀ ਦੱਸ ਦਿੱਤਾ ਕਿ ਉਹ ਆਪ ਸਭ ਤੋਂ ਵੱਧ ਦੇਖਣ ਵਾਲੇ ਹੋਣਗੇ, ਕੋਈ ਇਸ ਵਿੱਚ ਲੁਕਾ ਦੀ ਗੱਲ ਨਹੀਂ।
ਹੂੰ।
ਪਰ ਗੱਲ ਮੁੱਕਦੀ ਇਸ ਤੇ ਹੈ ਕਿ ਸਾਡੇ ਬੱਚੇ ਕੀ ਦੇਖਦੇ ਨੇ, ਕਿ ਅਸੀਂ ਉਸ ਪਾਸਿਓਂ ਉਹਨਾਂ ਦਾ ਕੋਈ ਧਿਆਨ ਰੱਖਿਆ, ਉਹਨਾਂ ਨੂੰ ਕੋਈ ਸੇਧ ਦੇ ਸਕੇ ਕਿ ਭਾਈ ਜ਼ਿੰਦਗੀ ਵਿੱਚ ਕੁਛ ਅਚੀਵ ਵੀ ਕਰਨਾ।
ਹੂੰ। ਬਿਲਕੁਲ।
ਦੋਨੋਂ ਪਾਸਿਓਂ ਮੈਂ ਨਾ ਉਸ ਚੀਜ਼ ਨੂੰ ਸਹੀ ਠਹਿਰਾ ਰਹੀ ਹਾਂ, ਨਾ ਮੈਂ ਉਸ ਚੀਜ਼ ਨੂੰ। ਕਿਸੇ ਨੂੰ ਕਤਲ ਕਰ ਦੇਣਾ ਕਿਸੇ ਵੀ ਪਾਸਿਓਂ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਜੇ ਕੋਈ ਕਤਲ ਵੀ ਕਰਕੇ ਹਟਿਆ, ਆਪਾਂ ਹੋਰ ਮੈਨੂੰ ਇੱਕ ਸਕਿੰਟ ਲਈ ਉਹ ਦੱਸੋ ਵੀ ਹੋਰ ਵੀ ਨੇ ਜਿਹੜੇ ਇਹੋ ਜਿਹੇ ਕੁਕਰਮ ਕਰਨ ਵਾਲੇ ਬਾਬੇ ਬੈਠੇ ਨੇ, ਕਿਸੇ ਨੇ ਕਤਲ ਤਾਂ ਕੀਤਾ ਨਹੀਂ, ਫੜ ਕੇ ਕਾਨੂੰਨ ਦੇ ਰਾਹੀਂ ਉਹਨਾਂ ਨੂੰ ਸਜ਼ਾ ਦਵਾਈ ਹੈ ਨਾ।
ਹੂੰ। ਬਿਲਕੁਲ।
ਇਸੇ ਹੀ ਤਰੀਕੇ ਆਪਾਂ ਰਸਤਾ ਤਾਂ ਕਾਨੂੰਨ ਦਾ ਹੀ ਚੁਣੀਏ ਤਾਂ ਠੀਕ ਰਹੇਗਾ, ਅਹ ਕਿਉਂਕਿ ਜਦੋਂ ਅਸੀਂ ਗਲਤ ਇੱਕ ਚੀਜ਼ ਅਖਤਿਆਰ ਕਰ ਲੈਂਦੇ ਹਾਂ ਕਿ ਅਸੀਂ ਕਿਸੇ ਦਾ ਮਰਡਰ ਕੀਤਾ, ਦਾ ਮਤਲਬ ਹੈ ਕਿ ਦੂਜਾ ਹੋਰ ਕੋਈ ਸਾਡੀ ਇਸ ਤਰ੍ਹਾਂ ਦੇ ਐਕਸ਼ਨ ਉੱਤੇ ਉਹ ਸਾਡਾ ਮਰਡਰ ਕਰਨ ਲਈ ਤਿਆਰ ਹੋਏਗਾ।
ਹੂੰ। ਬਿਲ
ਯਾਨੀ ਤੇ ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ, ਅੱਖ ਦੇ ਬਦਲੇ ਅੱਖ ਜਾਂ ਉਸ ਤਰ੍ਹਾਂ ਦਾ। ਇਹ ਚੀਜ਼ਾਂ ਕਿਤੇ ਨਾ ਕਿਤੇ ਕਿਸੇ ਥਾਂ ਤੇ ਰੋਕ ਲੱਗਣ ਦੀ ਲੋੜ ਏ। ਮੈਂ ਜਸਟੀਫਾਈ ਪੋਰਨ ਨੂੰ ਨਹੀਂ ਕਰ ਰਹੀ, ਪਰ ਜੋ ਹੁਣ ਫੈਕਟਰੀ ਐਡੀ ਵੱਡੀ ਤਿਆਰ ਹੋ ਚੁੱਕੀ ਹੈ, ਉਸ ਨੂੰ ਕੰਟਰੋਲ ਕਰਨਾ ਸੁਖਵਿੰਦਰ ਜੀ ਤੁਹਾਡੇ ਮੇਰੇ ਹੱਥ ਵਿੱਚ ਨਹੀਂ ਹੈ।
ਹੂੰ ਹੂੰ
ਸਾਡੇ ਪ੍ਰੀਚਰ, ਧਾਰਮਿਕ ਪ੍ਰਚਾਰਕ ਜਦੋਂ ਫੜੇ ਜਾਣ ਇਹੋ ਜਿਹੇ ਕੁਕਰਮ ਕਰਦੇ ਆ, ਤਾਂ ਫਿਰ ਆਪਾਂ ਕਿਸ ਤੇ ਗੱਲ ਕਰੀਏ?
ਤੇ ਇਹਦੇ ਮਾਨ ਵਾਸਤੇ। ਅੱਛਾ ਡਾਕਟਰ ਸਾਹਿਬ, ਅਹ ਤੁਹਾਡੇ ਨਾਲ ਚਰਚਾ ਕਰਦੇ ਹਾਂ ਇੱਕ ਬੜਾ ਅਹਿਮ ਸਵਾਲ, ਕਿਉਂਕਿ ਤੁਸੀਂ ਕੁਝ ਇਤਿਹਾਸਕ ਤੱਥ ਜਾਂ ਉਸ ਤਰੀਕੇ ਦੀ ਅਹ, ਜਿਹੜੇ ਵਿਚਾਰ ਚਰਚਾ ਨੂੰ ਅੱਗੇ ਵਧਾ ਰਹੇ ਹੋ। ਮੇਰੇ ਧਿਆਨ ਚ ਆ ਰਿਹਾ ਸੀ ਕਿ ਸਮਾਜ ਵਿੱਚ ਹਰ ਤਰ੍ਹਾਂ ਦੇ ਲੋਕ ਨੇ, ਚੋਰ ਵੀ ਨੇ, ਸਾਧ ਵੀ ਨੇ, ਅਮਲੀ ਵੀ ਨੇ, ਸੂਫੀ ਵੀ ਨੇ, ਹਨਾ ਜੀ, ਦੁਸ਼ਟ ਕਹਿ ਲਓ, ਮਤਲਬ ਕਿ ਇਮਾਨਦਾਰ ਕਹਿ ਲਓ, ਬੇਈਮਾਨ ਕਹਿ ਲਓ, ਹਰ ਤਰੀਕੇ ਦੇ ਲੋਕ ਨੇ। ਸ- ਬੰਦਾ ਉਹਨਾਂ ਸਾਰੇ ਮਤਲਬ ਕਿ ਲੋਕਾਂ ਦੇ ਵਿੱਚੋਂ ਨਿਕਲਦਾ ਆਪਣੇ ਆਪ ਨੂੰ, ਮਤਲਬ ਉਹਨਾਂ ਚੁਣੌਤੀਆਂ ਕਹਿ ਲਓ ਜਾਂ ਉਹ ਜੋ ਵੀ ਉਹਨੂੰ ਸਾਹਮਣੇ ਨਜ਼ਰ ਆਉਂਦਾ, ਉਹਨਾਂ ਵਿੱਚੋਂ ਨਿਕਲਦਾ ਆ। ਕੀ ਜਿਵੇਂ ਗੁਰੂ ਸਾਹਿਬ ਦੇ ਵੇਲੇ ਸੀ, ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ, ਅਹ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਕਿ ਜਿਵੇਂ ਗਨਕਾ ਦਾ ਨਾਮ ਆਇਆ, ਇਹਨੂੰ ਕਹਿੰਦੇ ਨੇ ਅਹ, ਜਿਹੜੀ ਆਪਣੀ ਕੋ- ਕਮਲ ਕੌਰ ਹੈ ਜਿਹਦਾ ਕਤਲ ਹੋਇਆ, ਕਹਿੰਦੇ ਜੀ ਇਹ ਵੇਸਵਾਗਾਮੀ, ਮਤਲਬ ਕਿ ਉਸ ਤਰੀਕੇ ਦੇ ਨਾਲ ਇਹ ਕੰਮ ਕਰ ਰਹੀ ਸੀ ਇੱਕ ਤਰੀਕੇ ਨਾਲ, ਹਨਾ, ਵੀ ਉਹ ਉਸ ਚੀਜ਼ ਨੂੰ ਪ੍ਰਮੋਟ ਕਰ ਰਹੀ ਸੀ। ਗਨਕਾ ਨੂੰ ਵੀ ਉਪਦੇਸ਼ ਦਿੱਤਾ ਗਿਆ, ਉਹਦਾ ਜੀਵਨ ਬਦਲਿਆ। ਇੱਕ ਭਾਈ ਜੋਗਾ ਦਾ ਜ਼ਿਕਰ ਆਉਂਦਾ, ਉਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਗਲ ਲਾਇਆ ਕਿ ਉਹ ਜੀ ਕੁਰਾਹੇ ਪਏ, ਉਹਨਾਂ ਨੂੰ ਗਲ ਲਾਇਆ। ਮਤਲਬ ਕਿ ਇਹ ਚੀਜ਼ਾਂ ਚੱਲਦੀਆਂ ਆਈਆਂ ਨੇ। ਉਦੋਂ ਤਾਂ ਕੋਈ ਇਸ ਤਰੀਕੇ ਨਾਲ ਨਹੀਂ ਨਾ ਹੋਇਆ ਕਿ ਤੁਸੀਂ ਕਤਲ ਕਰ ਦਿਓ ਕਿਸੇ ਦਾ। ਗੁਰਬਾਣੀ ਜ਼ਰੀਏ ਜਾਂ ਪ੍ਰਚਾਰ ਦੇ ਜ਼ਰੀਏ, ਆਪਣੇ ਧਰਮ ਦੇ ਜ਼ਰੀਏ, ਕਿਸੇ ਵੀ ਢੰਗ, ਕੋਈ ਵੀ ਧਰਮ ਵਿੱਚ ਹੈ, ਉਹਨੂੰ ਉਸ ਦੇ ਧਰਮ ਜ਼ਰੀਏ ਉਹਨੂੰ ਸਮਝਾਇਆ ਜਾ ਸਕਦਾ। ਇਸ ਬਾਰੇ ਤੁਹਾਡਾ ਕੀ ਮੰਨਣਾ ਹੈ? ਮੇਰੇ ਖਿਆਲ 'ਚ ਮੇਰਾ ਆਖਰੀ ਸਵਾਲ ਹੋਏਗਾ।
ਬਿਲਕੁਲ, ਮੈਂ ਤੁਹਾਡੇ ਨਾਲ ਸੁਖਵਿੰਦਰ ਜੀ ਸਹਿਮਤ ਹਾਂ। ਕੋਈ ਵੀ ਧਰਮ ਘੱਟੋ ਘੱਟ ਕਿਸੇ ਵੀ ਥਾਂ ਤੇ ਇਸ ਤਰ੍ਹਾਂ ਦੀ ਵਾਇਲੈਂਸ ਨਹੀਂ ਸਿਖਾਉਂਦਾ।
ਹੂੰ
ਧਰਮ ਹਮੇਸ਼ਾ ਆਪਸੀ ਸਾਂਝ, ਪਿਆਰ ਤੇ ਮਿਲਵਰਤਨ ਦਾ ਰਾਹ ਹੈ। ਉਹਦੇ ਵਿੱਚ ਢੰਗ ਹੀ ਇਹ ਹੈ ਕਿ ਅਸੀਂ ਕਹਿੰਦੇ ਹਾਂ ਕਿ ਇੱਕ ਠੱਗ ਦੇ ਕੰਨੀ ਵੀ ਜੇ ਚੰਗੇ ਬੋਲ ਪੈ ਜਾਣਗੇ ਤਾਂ ਤਬਦੀਲ ਹੋ ਜਾਂਦਾ।
ਹੂੰ
ਪਰ ਕੁਝ ਰਾਹ ਜੋ ਇਹ ਅਖਤਿਆਰ ਅਸੀਂ ਸ਼ੁਰੂ ਕੀਤੇ ਨੇ, ਜਿੱਥੇ ਵੀ ਕਿਤੇ ਦੇਖੋ, ਭਾਵੇਂ ਔਰੰਗਜ਼ੇਬ ਸੀ ਜਿਸਨੇ ਆਪਣੇ ਹੀ ਆਪਣਿਆਂ ਨੂੰ ਹੀ ਸਾਰਿਆਂ ਨੂੰ ਖਤਮ ਕਰ ਦਿੱਤਾ, ਤਾਂ ਫਿਰ ਵੀ ਉਹ ਆਪ ਵੀ ਸਦੀਵੀ ਰਹਿ ਨਹੀਂ ਸਕਿਆ। ਯਾਨੀ ਜੇ ਤੁਸੀਂ ਚੰਗਿਆਈ ਨੂੰ ਸਗੋਂ ਉਸ ਜਿਵੇਂ ਹੌਲੀ ਹੌਲੀ ਇਹ ਬੁਰਾਈ ਵਧਦੀ ਜਾਂਦੀ ਦਿਸ ਰਹੀ ਹੈ, ਉਹ ਸਿਰਫ ਤਾਂ ਕਿ ਚੰਗਿਆਈ ਸੀਮਤ ਹੋਈ ਜਾ ਰਹੀ ਹੈ, ਸਗੋਂ ਉਸ ਚੰਗਿਆਈ ਨੂੰ, ਖੁਸ਼ਬੂ ਨੂੰ ਫੈਲਾ ਦਈਏ।
ਹੂੰ
ਚੰਗੀ ਸੋਚ ਜਿੰਨੀ ਅਸੀਂ ਜ਼ਿਆਦਾ ਦੇਵਾਂਗੇ, ਓਨੀ ਹੀ ਤਬਦੀਲੀ ਸੋਹਣੇ ਤਰੀਕੇ ਆਏਗੀ। ਪਰ ਇੱਕ ਬਹੁਤ ਵੱਡਾ ਪਰ ਹੈ, ਦੇਖੋ ਜਿੱਥੇ ਨਾਂ ਜਿਨ੍ਹਾਂ ਦੇ ਲਏ, ਉਹਨਾਂ ਨੂੰ ਕਹਿਣ ਵਾਲੇ ਕੌਣ ਸਨ? ਬਹੁਤ ਵੱਡਾ ਇਹ ਮਾਇਨਾ ਰੱਖਦਾ।
ਕਿ ਕੀ ਉਹਨਾਂ ਨੂੰ ਸਮਝਾਉਣ ਵਾਲਿਆਂ ਦੀ ਆਪਣੀ ਸੋਚ ਓਨੀ ਉੱਚੀ ਸੀ ਕਿ ਉਹ ਦੂਜੇ ਉੱਤੇ ਅਸਰ ਪਾ ਸਕੇ। ਦਾ ਮਤਲਬ ਹੈ ਉਹ ਆਪਣੇ ਮਨ ਅੰਦਰੋਂ ਇੰਨੇ ਤ੍ਰਿਪਤ ਸਨ, ਇੰਨੇ ਸਾਫ਼ ਸਨ ਕਿ ਉਹਨਾਂ ਦਾ ਕਹਿਣਾ ਦੂਜੇ ਦੇ ਮਨ ਦੇ ਆਰ ਪਾਰ ਲੰਘ ਗਿਆ। ਸੋ ਤੁਹਾਡੀ ਕੀਲ ਲੈਣ ਦੀ ਸਮਰੱਥਾ ਕਿੰਨੀ ਹੈ ਕਿ ਤੁਸੀਂ ਦੂਜੇ ਨੂੰ ਤਬਦੀਲ ਕਰ ਸਕਦੇ ਹੋ ਜਾਂ ਨਹੀਂ। ਹੁਣ ਜਿਵੇਂ ਆਪਾਂ ਸਾਖੀ ਸੁਣਦੇ ਹਾਂ ਕਿ ਇੱਕੋ ਹੀ ਗੱਲ ਕਹਿਣੀ ਸੀ ਜਦੋਂ ਮਾਈ ਆਈ ਸੀ ਵੀ ਭਾਈ ਇਹ ਗੁੜ ਬਹੁਤ ਖਾਂਦਾ ਰੋਕੋ, ਹਫ਼ਤੇ ਬਾਅਦ ਜੋ ਆਉਣ ਲਈ ਕਿਹਾ ਸੀ ਦਾ ਮਤਲਬ ਸੀ ਕਿ ਮੈਂ ਪਹਿਲਾਂ ਛੱਡ ਸਕਾਂ ਤਾਂ ਮੈਂ ਕਵਾਂਗਾ ਤਾਂ ਕਹਿਣ ਦਾ ਹੀ ਅਸਰ ਹੋ ਜਾਏਗਾ। ਬਿਲਕੁਲ ਇਸੇ ਹੀ ਤਰੀਕੇ ਅਸੀਂ ਕਰਦੇ ਕੀ ਆ ਕਿ ਦੂਜੇ ਤੇ ਉਂਗਲ ਚੁੱਕਣ ਲੱਗਿਆਂ ਚਾਰ ਉਂਗਲਾਂ ਸਾਡੇ ਵੱਲ ਨੇ। ਸਿੱਖ ਧਰਮ ਵਿੱਚ ਕਿਤੇ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨੇੜੇ ਤੇੜੇ ਜਾਣ ਦੀ ਹਦਾਇਤ ਵੀ ਨਹੀਂ, ਉਸ ਤੋਂ ਪਰਾਂ ਹੋਣਾ। ਪਰ ਜੇ ਅਸੀਂ ਆਪਣੇ ਕ੍ਰੋਧ ਨੂੰ ਕਾਬੂ ਨਹੀਂ ਰੱਖ ਸਕ ਰਹੇ, ਸਿਖਰਾਂ ਤੇ ਲੈ ਗਏ ਹਾਂ, ਤਾਂ ਉੱਥੇ ਅਸੀਂ ਦੂਜੇ ਦੀ ਜੀਵਨ ਲੀਲਾ ਸਮਾਪਤ ਕਰਨ ਵਾਸਤੇ ਤਾਂ ਸਾਨੂੰ ਕੋਈ ਰਾਹ ਦੱਸਿਆ ਹੀ ਨਹੀਂ ਗਿਆ। ਅਸੀਂ ਤਲਵਾਰ ਉਦੋਂ ਚੁੱਕਣੀ ਆ, ਯਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ, ਚੂੰਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਯਾਨੀ ਜਦੋਂ ਜ਼ੁਲਮ ਦੀ ਅੱਤ ਹੋ ਜਾਏ, ਇੱਕ ਧਿਆਨ ਨਾਲ ਸ਼ਬਦ ਸੁਣਿਓ, ਜ਼ੁਲਮ ਦੀ ਅੱਤ ਹੋ ਜਾਏ ਉਦੋਂ ਤਲਵਾਰ ਚੁੱਕਣੀ ਜਾਇਜ਼ ਹੈ ਕਿ ਤਬਾਹੀ ਮਚ ਰਹੀ ਹੈ, ਤੁਸੀਂ ਸਾਰਿਆਂ ਦੇ ਸਿਰ ਵੱਢੀ ਜਾ ਰਹੇ ਹੋ, ਕਤਲੋ ਗਾਰਤ ਹੈ, ਬਲਾਤਕਾਰਾਂ ਦੇ ਢੇਰ ਲੱਗੇ ਨੇ, ਉਹ ਕਰਨ ਵਾਲੇ ਦਾ ਸੀਸ ਵੱਢਣ ਲਈ ਜ਼ਰੂਰ ਤਲਵਾਰ ਚੁੱਕੋ। ਪਰ ਇਸ ਤਰ੍ਹਾਂ ਦਾ ਕਿਤੇ ਵੀ ਕੋਈ ਮਾਹੌਲ ਨਹੀਂ ਸੀ ਕਿ ਕਿਸੇ ਦੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਹੋਵੇ, ਉੱਥੇ ਅਸੀਂ ਸੀਸ ਵਾਰ ਦੇਣ ਨੂੰ ਤਿਆਰ ਬਿਲਕੁਲ ਜਾਇਜ਼ ਠਹਿਰਾਉਂਦੇ ਹਾਂ। ਪਰ ਇਸ ਕਿਸਮ ਦੀ ਆਪਣੇ ਹੱਥ ਮੈਲੇ ਕਰਨ ਵਾਲੀ ਗੱਲ ਹੈ ਕਿ ਇਹੋ ਜਿਹੇ ਥਾਂ ਤੇ ਆਪਾਂ ਕਤਲ ਕਰ ਦੇਣਾ ਜਿਸ ਨਾਲ ਸਾਡੇ ਹੱਥ ਗੰਦੇ ਹੋ ਜਾਣ, ਉਹ ਗਲਤ ਚੀਜ਼ ਸੀ। ਇੱਥੇ ਸੌਖੇ ਤਰੀਕੇ ਸਮਝਾਉਣਾ ਜਾਂ ਫਿਰ ਜਿਵੇਂ ਮੈਂ ਦੱਸਿਆ ਕਾਨੂੰਨ ਦਾ ਰਾਹ ਲੱਭਣਾ, ਉਹ ਜ਼ਿਆਦਾ ਬਿਹਤਰ ਹੋਣਾ ਸੀ। ਇੱਕ ਇਸ ਤਰ੍ਹਾਂ ਦੀ ਨੂੰ, ਉਹ ਵੀ ਔਰਤ ਤੇ ਹੱਥ ਚੁੱਕਣਾ ਤਾਂ ਵੈਸੇ ਹੀ ਸਾਡੇ ਸਿਖਾਇਆ ਨਹੀਂ ਜਾਂਦਾ, ਉਹ ਵੀ ਗੰਦਗੀ ਨਾਲ ਲਬਰੇਜ਼ ਜਦੋਂ ਸੋਚ ਹੋਵੇ ਜਿਸ ਦੀ, ਤਾਂ ਇਸ ਤਰੀਕੇ ਆਪਣੇ ਹੱਥ ਲਬੇੜਨੇ ਨਹੀਂ ਸੀ ਚਾਹੀਦੇ, ਕਿਸੇ ਵੀ ਪਾਸਿਓਂ ਜਾਇਜ਼ ਨਹੀਂ।
ਹੂੰ।
ਪਰ ਤੁਸੀਂ ਇੱਕ ਨੂੰ ਮਾਰ ਕੇ ਕਿੰਨੇ ਹੋਰ, ਕਿੰਨੇ, ਆਖਰ ਕਿੰਨੇ, ਕੋਈ ਅੰਤ ਤਾਂ ਹੈ ਹੀ ਨਹੀਂ, ਭਰਿਆ ਪਿਆ ਸੋਸ਼ਲ ਮੀਡੀਆ। ਸੋ ਮਤਲਬ ਤਾਂ ਫਿਰ ਉੱਥੇ ਹੀ ਆਣੀ ਹੈ। ਦੇਖੋ ਇੱਕ ਸਿੰਪਲ ਜਿਹੀ ਗੱਲ ਨਾਲ ਮੇਰਾ ਖਿਆਲ ਹੈ ਮੈਂ ਖਤਮ ਕਰਾਂਗੀ ਕਿ ਕਹਿ ਦਿਓ ਜ਼ਮੀਨ ਗਿੱਲੀ ਹੈ, ਸਾਰੀ ਪਾਣੀ ਹੈ, ਪੈਰ ਗਿੱਲੇ ਨਹੀਂ ਹੋਣ ਦੇਣੇ। ਤੁਹਾਡੇ ਕੋਲ ਦੋ ਹੀ ਢੰਗ ਨੇ, ਪੂਰੀ ਦੀ ਪੂਰੀ ਧਰਤੀ ਦੇ ਉੱਤੇ ਕਾਲੀਨ ਵਿਛਾ ਦਿਓ ਜਾਂ ਆਪਣੇ ਪੈਰਾਂ ਥੱਲੇ ਜੁੱਤੀ ਪਾ ਲਓ। ਹੁਣ ਕੀ ਅਸੀਂ ਉਸ ਰਾਹ ਨੂੰ ਚੁਣਨਾ ਚਾਹੁੰਦੇ ਹਾਂ ਕਿ ਪੂਰੀ ਧਰਤੀ ਤੇ ਕਾਲੀਨ ਪਾਉਣਾ? ਕਿੰਨੇ ਪੋਰਨ ਵਾਲੇ ਬੰਦ ਕਰੋਗੇ? ਤਾਂ ਮਤਲਬ ਇਹ ਹੈ ਆਪਣੇ ਪੈਰਾਂ ਥੱਲੇ ਜੁੱਤੀ ਪਾ ਲਈਏ, ਉਹ ਜ਼ਿਆਦਾ ਬਿਹਤਰ ਹੋਏਗਾ। ਸੋ ਬਿਹਤਰ ਇਹੀ ਹੈ ਅਸੀਂ ਆਪ ਸੁਧਰੀਏ, ਆਪਣਾ ਟੱਬਰ ਸੁਧਾਰ ਲਈਏ, ਜ਼ਮਾਨਾ ਆਪੇ ਸਹੀ ਹੋ ਜਾਏਗਾ।
ਬਿਲਕੁਲ। ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ।